ਜੀ, ਆਪਣਾ ਨਾਮ ਤੇ ਜਥੇਬੰਦੀ ਦਾ ਨਾਮ ਦੱਸੋ।
ਮੈਂ ਜੀ ਗੁਰਦੇਵ ਸਿੰਘ ਵਰਪਾਲ, ਕਿਸਾਨ ਸੰਘਰਸ਼ ਕਮੇਟੀ ਦਾ ਸੂਬਾ ਮੀਤ ਪ੍ਰਧਾਨ।
ਕੀ ਪ੍ਰੋਗਰਾਮ ਉਲੀਕਿਆ ਗਿਆ ਤੇ ਕਿੱਥੇ ਉਲੀਕਿਆ ਗਿਆ ਜੀ?
ਵੇਖੋ ਜੀ, ਅੱਜ ਅਸੀਂ ਜਿਹੜਾ ਸੀਗਾ ਐਮਐਸਪੀ ਗਰੰਟੀ ਕਾਨੂੰਨ ਲੈਣ ਦਾ ਕਰਕੇ ਜਿਹੜਾ ਰੋਸ ਪ੍ਰਦਰਸ਼ਨ ਲਗਾਤਾਰ ਕਰ ਰਹੇ ਹਾਂ, ਤੇ ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਵਾ ਉਲੀਕਿਆ ਗਿਆ ਵੀ ਸਾਰੇ ਹਿੰਦੁਸਤਾਨ ਦੇ ਵਿੱਚ, ਸਾਰੇ ਭਾਰਤ ਦੇ ਵਿੱਚ ਜਿਹੜਾ ਵਾ ਅੱਜ ਅਸੀਂ ਟਰੈਕਟਰ ਜਿਹੜੇ ਆ ਉਹਨਾਂ ਨੂੰ ਸੜਕਾਂ ਦੇ ਉੱਤੇ ਲਿਆਣ ਕੇ ਦਿੱਲੀ ਵੱਲ ਨੂੰ ਮੂੰਹ ਕਰਕੇ ਖਿਲਾਰਾਂਗੇ। ਤੇ ਅੱਜ ਅਸੀਂ ਜਿਹੜਾ ਵਾ ਗੋਲਡਨ ਗੇਟ ਅੰਮ੍ਰਿਤਸਰ ਤੇ ਖਲੋਤੇ ਹੋਏ ਆ, ਤੇ ਇੱਥੇ ਅੱਜ ਅਸੀਂ ਜਿਹੜਾ ਵਾ ਹਜ਼ਾਰਾਂ ਜਿਹੜੇ ਟਰੈਕਟਰ ਆ ਉਹ ਲੈ ਕੇ ਜਿਹੜੇ ਆ ਸੜਕਾਂ ਦੇ ਉੱਤੇ ਖਲੋਵਾਂਗੇ ਦਿੱਲੀ ਵੱਲ ਨੂੰ ਮੂੰਹ ਕਰਕੇ, ਕਿਉਂਕਿ ਸਾਡੀ ਜਿਹੜੀ ਐਮਐਸਪੀ ਗਰੰਟੀ ਕਾਨੂੰਨ ਆ ਉਹ ਸਰਕਾਰ ਦੇ ਨਹੀਂ ਰਹੀ, ਕਰਜ਼ਾ ਜਿਹੜਾ ਕਿਸਾਨਾਂ ਮਜ਼ਦੂਰਾਂ ਸਿਰ ਚੜ੍ਹਿਆ ਉਹਨੂੰ ਖਤਮ ਨਹੀਂ ਕਰ ਰਹੀ, ਦੂਜਾ ਸਾਡਾ ਬਿਜਲੀ ਐਕਟ ਨੂੰ ਖਤਮ ਨਹੀਂ ਕਰ ਰਹੀ, ਉਹ ਤੋਂ ਪ੍ਰਦੂਸ਼ਣ ਦਾ ਬੋਰਡ ਆ ਉਹਨੂੰ ਵਾਪਸ ਨਹੀਂ ਲੈ ਰਹੀ। ਇਸ ਕਰਕੇ ਇਹ ਜਿਹੜੀਆਂ 2020 ਦੇ ਵਿੱਚ ਮੰਗਾਂ ਜਿਹੜੀਆਂ ਮੋਦੀ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀਗੇ, ਮੰਨੀਆਂ ਹੋਈਆਂ ਸੀਗੀਆਂ, ਉਹ ਉਹਨਾਂ ਨੂੰ ਪੂਰਿਆਂ ਕਰਨ ਵਾਸਤੇ ਜਿਹੜਾ ਵਾ ਇਹਨਾਂ ਨੇ ਕੋਰਾ ਇਨਕਾਰ ਕਰ ਦਿੱਤੀ ਸਾਨੂੰ। ਤੇ ਸਾਡੇ ਜਿਹੜੇ ਕਿਸਾਨ ਨੇ ਉਹ ਦਿੱਲੀ ਨੂੰ ਜਾਣ ਵਾਸਤੇ ਜਿਹੜੇ ਆ ਉਹ ਉੱਥੇ Shambhu Border ਤੇ ਬੈਠੇ ਹੋਏ ਨੇ। ਸਾਡਾ ਸ਼ੁਭਦੀਪ ਸਿੰਘ ਜਿਹੜਾ ਉਹ ਵੀ ਮਾਰਿਆ ਗਿਆ। ਉਹਦੇ ਵਿਰੋਧ ਦੇ ਵਿੱਚ ਜਿਹੜਾ ਵਾ ਅੱਜ ਅਸੀਂ ਜਿਹੜਾ ਵਾ ਦਿੱਲੀ ਵੱਲ ਨੂੰ ਮੂੰਹ ਕਰਕੇ ਜਿਹੜਾ ਪੂਰੇ ਭਾਰਤ ਦੇ ਵਿੱਚ ਜਿਹੜਾ ਵਾ ਹਜ਼ਾਰਾਂ ਟਰੈਕਟਰ ਜਿਹੜੇ ਆ ਉਹ ਸੜਕਾਂ ਦੇ ਉੱਤੇ, ਲੱਖਾਂ ਟਰੈਕਟਰ ਸਾਰੇ ਭਾਰਤ ਦੇ ਵਿੱਚ ਸੜਕਾਂ ਦੇ ਉੱਤੇ ਆਉਣਗੇ। ਤੇ ਲੇਕਿਨ ਸਾਨੂੰ ਜੇ ਲੋੜ ਪਈ ਦਿੱਲੀ ਜਾਣ ਦੀ ਤੇ ਅਸੀਂ ਜਿਹੜਾ 14 ਮਾਰਚ ਦਾ ਵਾ ਉਹ ਅਸੀਂ ਮਹਾਂ ਪੰਚਾਇਤ ਜਿਹੜੀ ਆ ਪਹਿਲਾਂ ਦਿੱਲੀ ਦੇ ਵਿੱਚ ਕਰ ਰਹੇ ਹਾਂ, ਉਸ ਤੋਂ ਬਾਅਦ ਵਿੱਚ ਜੇ ਸਾਨੂੰ ਜਾਣਾ ਪਿਆ ਤੇ ਅਸੀਂ ਦਿੱਲੀ ਨੂੰ ਕੂਚ ਵੀ ਕਰਾਂਗੇ।
ਲੱਗਦਾ ਕੇਂਦਰ ਸਰਕਾਰ ਦੇ ਉੱਪਰ ਇਹਦਾ ਅਸਰ ਹੋਵੇਗਾ ਜੀ?
ਬਿਲਕੁਲ ਜੀ, ਬਿਲਕੁਲ। ਜਦੋਂ ਤੱਕ ਕੇਂਦਰ ਸਰਕਾਰ ਤੇ ਹੀ ਸਾਰਾ ਅਸਰ ਹੋਣਾ ਜੀ ਇਸ ਗੱਲ ਦਾ। ਜੇ ਮੰਨ ਲਓ ਅੱਜ ਕਿਸਾਨ ਤੇ ਮਜ਼ਦੂਰ ਜਿਹੜੇ ਉਹ ਸੜਕਾਂ ਤੇ ਆ ਸਕਦੇ ਆ, ਤੇ ਕੱਲ੍ਹ ਨੂੰ ਉਹ ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਤੋਂ ਵੀ, ਕਿਉਂਕਿ 24 ਦੇ ਵਿੱਚ ਆ ਜੂਨ ਦੇ ਵਿੱਚ ਜਿਹੜੀਆਂ ਆ ਰਹੀਆਂ ਇਹਨਾਂ ਦੀਆਂ ਇਲੈਕਸ਼ਨਾਂ, ਉਹਨਾਂ ਦੇ ਵਿੱਚ ਇਹਨਾਂ ਨੂੰ ਦੱਸ ਦਿਆਂਗੇ, ਪੱਬਾਂ ਭਾਰ ਹੋ ਕੇ ਕਿਸਾਨ ਤੇ ਮਜ਼ਦੂਰ ਜਿਹੜੇ ਆ ਇਸ ਮੋਦੀ ਸਰਕਾਰ ਨੂੰ ਜਿਹੜਾ ਮੂੰਹ ਤੋੜਵਾਂ ਜਵਾਬ ਜਿਹੜਾ ਉਹ ਦੇਣਗੇ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦੇ ਗੋਲੀ ਚਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨਾਲ ਧੱਕੇਸ਼ਾਹੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਮਐਸਪੀ ਗਰੰਟੀ ਕਾਨੂੰਨ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। MSP guarantee ਕਾਨੂੰਨ।
Subscribe to One India channel and never miss an update.